ਸੋ ਦੋਸਤੋ, ਆਪ ਸਭ ਦਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਤੇ। ਜਿਵੇਂ ਕਿ ਜਾਣਦੇ ਹੋ ਤੁਸੀਂ, ਮਾਤਾ ਚਿੰਤਪੁਰਨੀ ਦਾ ਜੋ ਮੇਲਾ ਹਰ ਸਾਲ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ ਤੇ ਇਸ ਵਾਰ ਵੀ ਜੋ ਹਿਮਾਚਲ ਦੇ ਵਿੱਚ ਰੌਣਕਾਂ ਲੱਗੀਆਂ ਨੇ ਮਾਤਾ ਚਿੰਤਪੁਰਨੀ ਮਾਂ ਦੇ ਦਰਬਾਰ ਤੇ, ਤੇ ਹਰ ਕੋਈ ਇੱਥੇ ਆਪੋ ਵੱਖੋ ਵੱਖਰੀ ਸੇਵਾ ਨਿਭਾ ਰਿਹਾ। ਕਿਸੇ ਨੇ ਲੰਗਰ ਲਾਏ ਨੇ, ਕੋਈ ਟੌਫੀਆਂ ਵੰਡ ਰਿਹਾ, ਕੋਈ ਚਾਕਲੇਟ ਵੰਡ ਰਿਹਾ, ਕੋਈ ਆਈਸਕ੍ਰੀਮ ਵੰਡ ਰਿਹਾ। ਪਰ ਮੈਂ ਜਦੋਂ ਇੱਧਰ ਆਇਆ ਸੀ, ਇੱਥੇ ਭਰਵਈ ਵਾਲਿਆਂ ਦਾ ਲੰਗਰ ਲੱਗਾ ਹੈ, ਜੰਡਿਆਲਾ ਗੁਰੂ ਵਾਲਿਆਂ ਦਾ ਲੰਗਰ ਲੱਗਾ ਹੈ ਭਰਵਈ ਚੌਂਕ ਦੇ ਨਜ਼ਦੀਕ, ਜਿੱਥੇ ਕਿ ਇੱਕ ਬੜੀ ਹੀ ਮਹਾਨ ਸੇਵਾ ਜੋ ਫ੍ਰੀ ਜਲ ਸੇਵਾ ਸਾਵਣ ਮੇਲੇ ਤੇ ਚੱਲ ਰਹੀ ਹੈ। ਸੋ ਗੱਲਬਾਤ ਆਪਾਂ ਕਰਦੇ ਹਾਂ, ਜਥੇਬੰਦੀ ਦੇ ਸਾਡੇ ਨਾਲ ਮੈਂਬਰ ਨੇ, ਵੀ ਇਹਨਾਂ ਨੂੰ ਇਹ ਕਿੰਨਾ ਚਿਰ ਹੋ ਗਿਆ ਇੱਥੇ ਮੇਲੇ ਤੇ ਜੋ ਸੇਵਾ ਕਰਦਿਆਂ ਨੂੰ ਤੇ ਕਿੰਨਾ ਕਿਸ ਤਰ੍ਹਾਂ ਦੀ ਇਹ ਸੇਵਾ ਹੈ। ਜੈ ਮਾਤਾ ਦੀ ਭਗਤ ਜੀ।
ਜੈ ਮਾਤਾ ਦੀ ਭਗਤ ਜੀ, ਜੈ ਮਾਤਾ ਦੀ।
ਅੱਛਾ ਜੀ, ਜਿਹੜਾ ਤੁਹਾਡਾ ਉਪਰਾਲਾ ਮੈਂ ਦੇਖਿਆ, ਮੈਨੂੰ ਬਹੁਤ ਵਧੀਆ ਲੱਗਾ। ਸਾਰਾ ਮੇਲੇ 'ਚ ਵੇਖੋ ਵੱਖ-ਵੱਖ ਤਰ੍ਹਾਂ ਦੇ ਲੰਗਰ ਚੱਲ ਰਹੇ ਆ, ਪਰ ਮੇਨ ਲੰਗਰ ਜੋ ਪਾਣੀ ਦੇ ਨਾਲ ਸਾਰੇ ਚੱਲਦੇ ਨੇ, ਪਾਣੀ ਦੀ ਹਰ ਇੱਕ ਨੂੰ ਜ਼ਰੂਰਤ ਹੈ।
ਹਾਂਜੀ,
ਤੇ ਤੁਹਾਡਾ ਮੈਂ ਦੇਖਿਆ ਕਿ ਦੱਸ ਰਹੇ ਸੀ ਲਾਗੇ ਮੈਨੂੰ, ਤੇ ਮੈਂ ਕਿਹਾ ਕਿ ਤੁਹਾਡੇ ਨਾਲ ਇਹ ਜ਼ਰੂਰੀ ਆ ਸੰਗਤਾਂ ਦੀ ਕਿ ਜੋ ਅੱਗੇ ਸੰਗਤਾਂ ਦੇ ਲਿਆਉਣਾ ਕਿ ਕਿੱਡਾ ਵਧੀਆ ਉਪਰਾਲਾ ਤੁਸੀਂ ਕਰ ਰਹੇ ਹੋ, ਸਾਰੇ ਲੰਗਰਾਂ ਦੇ ਵਿੱਚ ਜੋ ਪਾਣੀ ਦੇ ਰਹੇ ਹੋ।
ਠੀਕ ਹੈ ਜੀ।
ਤੇ ਮੈਨੂੰ ਦੱਸੋ ਕਿ ਤੁਹਾਡੀ ਇਹ ਜਿਹੜੀ ਜਥੇਬੰਦੀ ਹੈ ਕਿੰਨਾ ਚਿਰ ਹੋ ਗਿਆ ਤੇ ਕਿਹਦੇ ਇਹ ਅੰਡਰ ਇਹ ਚੱਲੀ ਸੀ, ਸਾਰੀ ਸਟਾਰਟ ਹੋਈ ਹੈ?
ਇਹ ਉੱਨੀ ਸੌ ਛਿਆਨਵੇਂ ਤੋਂ ਅਸੀਂ ਸ਼ੁਰੂ ਕੀਤੀ ਸੀ ਜੀ। ਮੇਰੇ ਨਾਲ ਦੇ ਸ਼੍ਰੀ ਫੂਲ ਮਿੱਤਲ ਜੀ, ਫੂਲਚੰਦ ਮਿੱਤਲ ਜੀ ਸੀਗੇ, ਜੋ ਸੋਲਾਂ ਜਨਵਰੀ ਦੋ ਹਜ਼ਾਰ ਵੀਹ 'ਚ ਸਵਰਗ ਸੁਧਾਰ ਗਏ। ਅਸੀਂ ਤਕਰੀਬਨ ਅੱਜ ਉਨੱਤੀ ਸਾਲ ਹੋ ਗਏ ਸਾਨੂੰ ਸੇਵਾ ਜਾਰੀ ਕੀਤਿਆਂ ਨੂੰ ਜੀ, ਔਰ ਹਰ ਸਾਲ ਰੈਗੂਲਰ ਸੇਵਾ ਸਾਡੀ ਚੱਲ ਰਹੀ ਹੈ ਜੀ, ਔਰ ਫ੍ਰੀ ਆਫ ਕਾਸਟ, ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਤੇਲ ਤੋਂ, ਬਿਨਾਂ ਕਿਸੇ ਡਰਾਈਵਰ ਖਰਚੇ ਤੋਂ ਇਹ ਸੇਵਾ ਸਾਰੀ ਸਾਡੇ ਸੇਵਾਦਾਰ ਫ੍ਰੀ ਕਰ ਰਹੇ ਜੀ, ਜਿੰਨੇ ਵੀ ਸਾਡੇ ਨਾਲ ਜੁੜੇ ਹੋਏ ਜੀ।
ਇਹ ਕਿੰਨੇ ਏਰੀਏ 'ਚ ਤੁਹਾਡਾ ਜਿਹੜਾ ਜਲ ਜਾ ਰਿਹਾ, ਕਿੱਥੋਂ ਆ ਰਿਹਾ ਤੇ ਕਿੰਨੇ ਏਰੀਏ ਤੱਕ ਕਵਰ ਕਰਦੇ ਜੀ ਇਹਨੂੰ ਸਾਰੇ?
ਇਹ ਅਸੀਂ ਮੁਬਾਰਕਪੁਰ ਤੋਂ, ਅੰਬ ਰੋਡ ਤੋਂ ਲੈ ਕੇ ਆਉਂਦੇ ਜੀ ਜਲ। ਕੁਛ ਜਗ੍ਹਾ ਤੋਂ ਅਸੀਂ ਮੁੱਲ ਖਰੀਦਦੇ ਹਾਂ ਜੀ ਪਾਣੀ। ਉੱਥੋਂ ਸਾਰੇ ਸੇਵਾਦਾਰ ਜਿਹੜੇ ਸਾਡੇ ਡਰਾਈਵਰ ਭਰਾ ਨੇ, ਉਹ ਆਪਣੀ ਜੇਬ 'ਚੋਂ ਪੈਸੇ ਲਾ ਕੇ, ਤੇਲ ਦੇ ਪੈਸੇ ਲਾ ਕੇ, ਗੱਡੀਆਂ ਲਿਆ ਕੇ ਆਪਣੀਆਂ ਬੜੀ ਤਨੋਂ ਮਨੋਂ ਔਰ ਦਿਲੋਂ ਸੇਵਾ ਕਰ ਰਹੇ ਜੀ।
ਅੱਛਾ, ਕਿ ਮਤਲਬ ਕਿ ਸਾਰੇ ਨਿਸ਼ਕਾਮ ਸੇਵਾ ਕਰ ਰਹੇ ਆ, ਆਪਣੇ ਕੋਲੋਂ ਵੀ ਲਾ ਰਹੇ ਆ ਕਿ ਤੁਹਾਡੇ ਕੋਲ ਨਹੀਂ ਲੈਂਦੇ ਸੇਵਾ?
ਬਿਲਕੁਲ ਜੀ, ਨਿਸ਼ਕਾਮ ਸੇਵਾ ਜੀ, ਔਰ ਬਹੁਤ ਵੱਡਾ ਸਹਿਯੋਗ ਹੈ ਜੀ। ਟੈਂਕਰ ਯੂਨੀਅਨ ਬਠਿੰਡਾ, ਟਰਾਂਸਪੋਰਟਰ ਮੋਗਾ ਔਰ ਬਾਕੀ ਸਹਿਚਾਰਾ ਦਾ ਜਿਹੜਾ ਭਾਈਚਾਰਾ ਸਾਡਾ ਸੇਵਾਦਾਰਾਂ ਦਾ ਬਹੁਤ ਵੱਡਾ ਸਹਿਯੋਗ ਹੈ ਜੀ।
ਤੇ
ਕੋਈ ਐਸੇ ਤਕਰੀਬਨ ਵੀਹ ਕੈਂਟਰ ਸਾਡੇ ਟਰ- ਟੈਂਕਰ ਜਿਹੜੇ ਪਲੱਸ ਟਰੱਕ ਜਿਹੜੇ ਬਾਡੀ ਵਾਲੇ ਜੀ, ਉਹ ਚੱਲ ਰਹੇ ਸਾਡੇ ਜੀ ਇਸ ਵੇਲੇ, ਔਰ ਤਕਰੀਬਨ ਸੌ ਦੇ ਕਰੀਬ ਸਾਡਾ ਸੇਵਾਦਾਰ ਨਾਲ ਸਾਡੇ ਜੁੜਿਆ ਹੋਇਆ ਜੀ।
ਤੇ ਤੁਹਾਨੂੰ ਪਤਾ ਕਿਵੇਂ ਲੱਗਦਾ, ਜਿੱਦਾਂ ਕਿਸੇ ਨੂੰ ਪਾਣੀ ਚਾਹੀਦਾ ਪੁੱਛਦੇ ਜਾ ਕੇ ਕਿ ਜਾਂ ਫੋਨ ਜਾਂ ਕਿਸ ਤਰ੍ਹਾਂ ਸੰਪਰਕ ਕਰਦੇ?
ਨਹੀਂ, ਕੁਛ ਸਾਨੂੰ ਫੋਨ ਰਸਤੇ ਪਤਾ ਲੱਗਦਾ ਜੀ, ਜਰੀਏ ਆਉਂਦਾ ਸਾਨੂੰ ਫੋਨ ਦੇ ਰਾਹੀਂ ਕਿ ਪਾਣੀ ਚਾਹੀਦਾ। ਕੁਛ ਸਾਡਾ ਲੰਬੇ ਸਮੇਂ ਤੋਂ ਜਿਹੜਾ ਤਜਰਬਾ, ਉਹ ਸਾਨੂੰ ਜਿਹੜਾ ਉਹਦੀ ਸਿਚੁਏਸ਼ਨ ਪਤਾ ਹੁੰਦੀ ਕਿ ਕਿਹੜੇ ਲੰਗਰ 'ਚ ਜਾਂ ਕਿਹੜੀ ਧਰਮਸ਼ਾਲਾ 'ਚ ਕਦੋਂ ਪਾਣੀ ਦੀ ਜ਼ਰੂਰਤ ਹੈ, ਜਾਂ ਛੋਟਾ ਲੰਗਰ ਹੈ ਜਾਂ ਵੱਡੀ ਧਰਮਸ਼ਾਲਾ, ਉਹਦੀ ਕਪੈਸਿਟੀ ਦੇ ਮੁਤਾਬਕ ਅਸੀਂ ਉਹਨੂੰ ਸਰਵਿਸ ਦਿੰਦੇ ਹਾਂ ਜੀ।
ਤੇ ਮੇਲੇ 'ਚ ਤੁਸੀਂ ਕਿੰਨੇ ਦਿਨ ਪਹਿਲੋਂ ਇੱਥੇ ਆ ਜਾਂਦੇ ਜਿਹੜੀ ਇਹ ਸੇਵਾ ਕਰਨ ਵਾਸਤੇ?
ਸਾਡੀ ਤਕਰੀਬਨ ਦੋ ਦਿਨ ਤੋਂ ਪਹਿਲਾਂ ਜਾਰੀ ਹੁੰਦੀ ਜੀ ਸੇਵਾ।
ਔਰ ਅਸ਼ਟਮੀ ਤੋਂ ਅਗਲੇ ਦਿਨ ਅਸੀਂ ਵਾਪਸੀ ਜਾਂਦੇ ਹਾਂ ਜੀ।
ਇੱਕ ਤਰੀਕ ਤੋਂ ਜਾਣੀ ਕੱਲ ਸਮਾਪਤੀ ਹੋਵੇਗੀ ਸ਼ਾਮ।
ਹਾਂਜੀ, ਕੱਲ੍ਹ ਜਿਵੇਂ ਅਸ਼ਟਮੀ ਹੈ ਜੀ ਮਾਤਾ ਜੀ ਦੀ, ਔਰ ਦੋ ਤਰੀਕ ਨੂੰ ਸਾਡੀ ਵਾਪਸੀ ਹੋਏਗੀ, ਕਿਉਂਕਿ ਉਹਦੇ ਮੁਤਾਬਕ ਜੋ ਸੰਗਤ ਬਹੁਤ ਜ਼ਿਆਦਾ ਆ ਰਹੀ ਹੈ ਔਰ ਹਰੇਕ ਨੂੰ ਜ਼ਰੂਰਤ ਇਸ ਚੀਜ਼ ਦੀ ਪਾਣੀ ਦੀ ਹੈ ਤੇ ਲੰਗਰਾਂ ਵਾਲਿਆਂ ਕਰਕੇ ਸਾਨੂੰ ਉਹਦਾ ਸਹਿਯੋਗ ਦੇਣਾ ਪਏਗਾ ਸਾਨੂੰ ਜੀ।
ਸੋ ਦੇਖ ਰਹੇ ਹੋ ਜੀ, ਜਿਸ ਤਰ੍ਹਾਂ ਹਰ ਕੋਈ ਸੇਵਾ ਆਪੋ ਆਪਣੀ ਇਸ ਮੇਲੇ ਦੇ ਵਿੱਚ ਲੈ ਕੇ ਖੁਸ਼ੀ ਪ੍ਰਾਪਤ ਕਰ ਰਿਹਾ ਹੈ ਮਾਤਾ ਰਾਣੀ ਦੀ। ਤੇ ਜੋ ਫ੍ਰੀ ਸਾਵਣ ਮੇਲਾ ਹੈ ਚੱਲ ਰਿਹਾ ਸੀ, ਇਹ ਭਾਰਤੀ ਮਹਾਂਵੀਰ ਦਲ ਜੋ ਬਾਘਾ ਪੁਰਾਣਾ ਜ਼ਿਲ੍ਹਾ ਮੋਗਾ ਤੋਂ ਲਗਾਤਾਰ ਇਹ ਸੇਵਾ ਕਰ ਰਹੇ ਨੇ। ਲੋ ਦੋਸਤੋ, ਜੋ ਅੱਜ ਜਲ ਸੇਵਾ ਜੋ ਚੱਲ ਰਹੀ ਹੈ ਫ੍ਰੀ ਤੁਹਾਨੂੰ ਦਿਖਾ ਰਹੇ ਹਾਂ, ਤੇ ਉਹਦੀ ਜੋ ਸ਼ੁਰੂਆਤ ਇੱਥੋਂ ਦੱਸ ਰਹੇ ਕਿ ਜੋ ਕਾਊਂਟਰ ਤੋਂ ਹੁੰਦੀ ਹੈ, ਪਰਚੀ ਕੱਟ ਕੇ ਜਾਂਦੀ ਹੈ। ਤੇ ਹਾਂਜੀ ਸਰ, ਜਾਣਕਾਰੀ ਦਿਓ ਕਿਸ ਤਰ੍ਹਾਂ ਜੋ ਸਾਰਾ ਹੈਗਾ ਇੱਥੋਂ ਜਾਂਦੀ ਜਿਹੜੀ ਗੱਡੀ ਤੁਹਾਡੀ।
ਜੈ ਮਾਤਾ ਦੀ ਜੀ।
ਜੈ ਮਾਤਾ ਦੀ।
ਇੱਥੇ ਜੀ ਇੱਥੇ ਪੰਪ ਤੋਂ ਗੱਡੀ ਕੱਟ ਕੇ ਜਾਂਦੀ ਹੈ ਜੀ ਮੇਨ ਬੇਲੀਅਲ ਤੇ ਜੀ।
ਅੱਛਾ, ਤੁਹਾਡੇ ਕੋਲ ਸਾਰਾ ਇੱਥੇ ਰਿਕਾਰਡ ਨਾਲ?
ਹਾਂ, ਇੱਥੋਂ ਸਾਡੇ ਕੋਲ ਸਾਰਾ ਰਿਕਾਰਡ ਹੈ ਗੱਡੀਆਂ ਦਾ ਜੀ।
ਠੀਕ ਹੈ,
ਟ੍ਰੈਫਿਕ ਦੀ ਸਮੱਸਿਆ ਦੇ ਆਉਣ ਦੀ ਬਜਾਏ ਇੱਥੇ ਗੱਡੀਆਂ ਰੋਕੀਆਂ ਜਾਂਦੀਆਂ ਜੀ, ਵੀ ਸਮੱਸਿਆ ਨਾ ਆਵੇ, ਇਸੇ ਕਰਕੇ ਉੱਥੋਂ ਇੱਕ ਇੱਕ ਦੋ ਕਰਕੇ ਭੇਜੀ ਦੀਆਂ ਗੱਡੀਆਂ ਜੀ।
ਠੀਕ ਹੈ। ਇਸ ਤੋਂ ਬਾਅਦ ਫਿਰ ਇਸ ਤੋਂ ਬਾਅਦ ਫਿਰ ਤੁਸੀਂ ਡਰਾਈਵਰਾਂ ਨੂੰ ਆਰਡਰ ਦਿੰਦੇ ਹੋ?
ਹਾਂ, ਡਰਾਈਵਰਾਂ ਨੂੰ ਆਰਡਰ ਦਿੰਦੇ ਆ ਜੀ, ਪਰਚੀ ਕੱਟ ਕੇ ਦਿੰਦੇ, ਪਰਚੀ ਕੱਟ ਕੇ ਦਿੰਦੇ ਆ ਜੀ। ਪਰਚੀ ਕੱਟ ਕੇ ਉਹ ਉੱਪਰ ਬੇਲੀਅਲ ਤੇ ਚਲੀ ਜਾਂਦੀ ਪਰਚੀ, ਉੱਥੋਂ ਕੱਟ ਕੇ ਗਾਂਹ ਜਾਂਦੀ ਆ, ਉਹ ਲੰਗਰਾਂ 'ਚ ਪਾਈ ਜਾਂਦੀ ਸੇਵਾ 'ਚ ਜੀ। ਕੋਈ ਸੇਵਾ ਫ੍ਰੀ ਸੇਵਾ ਜੀ, ਇਹ ਜਲ ਸੇਵਾ।
ਸੋ ਦੋਸਤੋ, ਜਿਵੇਂ ਕਿ ਤੁਹਾਨੂੰ ਦਿਖਾ ਰਹੇ ਹਾਂ ਅੱਜ ਦੀ ਸਾਰੀ ਕਵਰੇਜ ਕਿ ਜੋ ਭਾਰਤੀ ਮਹਾਂਵੀਰ ਦਲ ਬਾਘਾ ਪੁਰਾਣਾ ਜ਼ਿਲ੍ਹਾ ਮੋਗਾ ਤੋਂ ਹੈ, ਜਿਨ੍ਹਾਂ ਨੇ ਤੁਹਾਨੂੰ ਦੱਸਿਆ ਵਾ ਕਿ ਕਿੰਨਾ ਇੱਥੇ ਗੱਡੀਆਂ ਦਾ ਪ੍ਰਬੰਧ ਹੈ, ਜੋ ਲੰਗਰ ਦੀ ਫ੍ਰੀ ਸੇਵਾ ਪਾਣੀ ਦੀ, ਜੋ ਕਿ ਬਹੁਤ ਹੀ ਮਹਾਨ ਸੇਵਾ ਹੈ ਤੇ ਬਹੁਤ ਵੱਡਾ ਕਾਰਜ ਹੈ। ਸੋ ਇਹਦੇ ਲਈ ਹੁਣ ਇੱਥੇ ਆਏ ਜਿੱਥੇ ਤੁਸੀਂ ਦੇਖ ਸਕਦੇ ਹੋ ਉਹਨਾਂ ਦੀ ਇਹ ਸਾਰੀ ਟਰਾਂਸਪੋਰਟ ਇੱਥੇ ਜੋ ਵੀ ਇਹਨਾਂ ਦੇ ਟੈਂਕਰ ਵਗੈਰਾ ਭਰੇ ਲੋਡ ਹੋ ਚੁੱਕੇ ਨੇ, ਤੇ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ, ਜਾਣਕਾਰੀ ਲੈਂਦੇ ਹਾਂ ਜੋ ਸਾਰੇ ਡਰਾਈਵਰ ਵੀਰ ਨੇ।
ਜੈ ਮਾਤਾ। ਹਾਂਜੀ
ਹਾਂਜੀ, ਜਾਣਕਾਰੀ ਦਿਓ ਜੀ, ਜਿਸ ਤਰ੍ਹਾਂ ਪਾਣੀ ਦੇ ਜਿਹੜੇ ਆ ਲਿਆਉਂਦੇ ਤੁਸੀਂ, ਇਹ ਕਿੱਥੋਂ ਲੈ ਕੇ ਆਉਂਦੇ ਜੇ ਪਾਣੀ ਸਾਰਾ,
ਸਰ, ਇਹ ਮੁਬਾਰਕਪੁਰ ਤੋਂ ਅੰਬ ਰੋਡ ਤੋਂ ਕਰਲੋਈ ਪਿੰਡ ਪੈਂਦਾ ਜੀ, ਉਹਦੇ ਲਾਗੋਂ ਆਉਂਦੇ ਜੀ।
ਕਿੰਨੇ ਕਿਲੋਮੀਟਰ ਪੈ ਜਾਂਦਾ ਇੱਥੋਂ?
ਸਰ, ਨੀਅਰ ਅਬਾਊਟ ਮੇ ਵੀ ਅਪ ਡਾਊਨ ਪੰਦਰਾਂ ਕਿਲੋਮੀਟਰ ਪੈਂਦਾ ਜੀ।
ਤੇ ਮੈਂ ਦੇਖ ਰਿਹਾ ਬਹੁਤ ਵਧੀਆ ਇਹਨਾਂ ਦੀ ਸੇਵਾ, ਵੱਡਾ ਬੜਾ ਤਗੜਾ ਉਪਰਾਲਾ। ਤੇ ਕਿੰਨੀਆਂ ਕੁ ਗੱਡੀਆਂ ਤੁਹਾਡੇ ਨਾਲ ਸਹਿਯੋਗ ਕਰਦੇ ਨੇ ਸਾਰੇ?
ਸਰ, ਸਾਡੇ ਨਾਲ ਹੈਗੀਆਂ ਸਤਾਰਾਂ ਅਠਾਰਾਂ ਗੱਡੀਆਂ ਇਸ ਵੇਲੇ ਵੀ ਚੱਲ ਰਹੀਆਂ ਆ ਰੈਗੂਲਰ, ਤੇ ਉਸ ਤੋਂ ਬਾਅਦ ਕੋਈ ਬਠਿੰਡੇ ਤੋਂ ਹੈ, ਕੁਛ ਮੋਗੇ ਤੋਂ ਹੈ, ਕੋਈ ਬਾਘੇ ਪੁਰਾਣੇ ਤੋਂ ਹੈ, ਕੁਛ ਜਲੰਧਰ ਤੋਂ ਹੈ। ਇਹ ਸਾਰੇ ਆਪਾਂ ਟਰਾਂਸਪੋਰਟਰ ਔਰ ਡਰਾਈਵਰ ਦਾ ਮਿੱਤਰਾਂ ਦੇ, ਡਰਾਈਵਰ ਵੀ ਹੈ, ਟਰਾਂਸਪੋਰਟਰ ਵੀ ਹੈ, ਮਾਲਕ ਸਾਰੇ ਆਪਣੀਆਂ ਆਪਣੀਆਂ ਗੱਡੀਆਂ, ਹਾਂ, ਸਾਰੇ ਫ੍ਰੀ ਆਫ ਕਾਸਟ ਹੈ ਜੀ।
ਇਹ ਸਾਰੇ ਡਰਾਈਵਰ ਵੀਰ ਹੀ ਖਲੋਤੇ ਆ ਇਹ, ਮਤਲਬ ਕਿ ਸ਼ਾਮ ਹੀ ਆਉਂਦੇ ਆਪਣੀ ਕਾਰੋਬਾਰ ਛੱਡ ਕੇ। ਅੱਛਾ, ਇਹ ਵੀ ਕੋਈ ਪੈਸਾ ਨਹੀਂ ਲੈਂਦੇ ਡਰਾਈਵਰੀ ਦਾ ਕੋਈ?
ਹਾਂਜੀ, ਨਹੀਂ ਨਹੀਂ, ਇਹਨਾਂ ਦਾ ਕੋਈ ਸੇਵਾ ਹੀ ਆ ਜੀ, ਮਹਾਮਾਈ ਦੀ ਕਿਰਪਾ ਆ।
ਇਹ ਕਿੰਨਾ ਕੁ ਸਫ਼ਰ ਪੈ ਜਾਂਦਾ ਜਿਹੜਾ ਅੰਬ ਤੋਂ ਲੈ ਕੇ ਇੱਥੋਂ ਤੱਕ ਅੰਦਰ ਜਦੋਂ ਜਾਂਦੇ ਜੇ?
ਸਰ, ਪੰਦਰਾਂ ਕਿਲੋਮੀਟਰ ਪੈ ਜਾਂਦਾ ਜੀ ਇੱਕ ਸਾਈਡ।
ਇੱਕ ਪਾਸਾ ਪੰਦਰਾਂ ਕਿਲੋ।
ਹਾਂਜੀ ਹਾਂਜੀ, ਸਾਡਾ ਮੇਨ ਕੰਟਰੋਲ ਰੂਮ ਜਿੱਦਾਂ ਅਸੀਂ ਬਣਾਇਆ ਇੱਕ ਆਫਿਸ ਉੱਪਰ ਹੈ, ਇਹ ਸਾਡਾ ਥੱਲੇ ਆ ਗਿਆ, ਇੱਕ ਪੁਆਇੰਟ ਆ ਗਿਆ ਸਾਡਾ ਗੱਡੀਆਂ ਖੜੀਆਂ ਕਰਨ ਦਾ।
ਤੁਹਾਨੂੰ ਫੋਨ ਕਾਲ ਕਰਦੇ ਫਿਰ ਜਦੋਂ ਕਿਸੇ ਦਾ ਪਾਣੀ? ਹਾਂਜੀ,
ਇੱਥੇ ਅਸੀਂ ਗੱਡੀਆਂ ਖੜੀਆਂ ਕਰਕੇ ਜੀ ਉੱਥੋਂ ਸਾਨੂੰ ਕਾਲ ਆ ਜਾਂਦੀ, ਇੱਥੋਂ ਵਨ ਬਾਈ ਵਨ ਗੱਡੀ ਟ੍ਰੈਫਿਕ ਦੇ ਹਿਸਾਬ ਨਾਲ ਕਿ ਟ੍ਰੈਫਿਕ ਵੀ ਡਿਸਟਰਬ ਨਾ ਹੋਵੇ, ਤੇ ਪ੍ਰਸ਼ਾਸਨ ਨੂੰ ਵੀ ਕੋਈ ਸਾਡੇ ਵੱਲੋਂ ਤੰਗੀ ਨਾ ਆਵੇ ਜੀ।
ਤੇ ਕਿੰਨਾ ਕੁ ਚਿਰ ਹੋ ਗਿਆ ਤੁਸੀਂ ਸੇਵਾ ਨਿਭਾ ਰਹੇ ਜਿਹੜੀ?
ਸਰ, ਇਹ ਉੱਨੀ ਸੌ ਛਿਆਨਵੇਂ ਤੋਂ ਸਾਡੇ ਫੂਲ ਸਵਰਗੀ ਫੂਲਚੰਦ ਮਿੱਤਲ ਜੀ ਸੀਗੇ, ਉਹ ਇੱਕ ਗੱਡੀ ਲੈ ਕੇ ਆਏ ਸੀਗੇ ਜੀ।
ਅੱਛਾ, ਠੀਕ ਹੈ।
ਉਸ ਤੋਂ ਬਾਅਦ ਕਾਰਵਾਂ ਵੱਧਦਾ ਹੀ ਗਿਆ ਜੀ।
ਇਹ ਸਾਰੇ ਫਿਰ ਸਹਿਯੋਗੀ ਸੱਜਣ ਨਾਲ ਇਸ ਤਰ੍ਹਾਂ ਸਹਿਯੋਗ ਦਿੰਦੇ ਨੇ।
ਹਾਂਜੀ, ਟਰਾਂਸਪੋਰਟਰ ਭਰਾ ਹੈਗੇ, ਕੁਛ ਆਪਣੇ ਡਰਾਈਵਰ ਭਰਾ ਆ, ਕੁਛ ਹੈਲਪਰ ਭਰਾ ਆ, ਸਾਰੇ ਆਪਾਂ ਇੱਕ ਦੂਜੇ ਦੇ ਸਹਿਯੋਗ ਨਾਲ ਔਰ ਕੰਟੈਕਟ ਦੇ ਵਿੱਚ ਹੁੰਦੇ ਆ।
ਇਹ ਗੱਡੀਆਂ ਵੀ ਫ੍ਰੀ ਹੈ ਸਾਰਾ ਕੋਈ ਕਿਰਾਇਆ ਨਹੀਂ ਕਿਸੇ ਦਾ, ਹਨਾ, ਕੋਈ ਚੀਜ਼ ਦਾ ਨਹੀਂ, ਫ੍ਰੀ।
ਔਰ ਸਾਰਿਆਂ ਨੂੰ ਨਹੀਂ ਨਹੀਂ ਸਾਰਿਆਂ ਨੂੰ ਬੜਾ ਉਤਸ਼ਾਹ ਹੁੰਦਾ ਜਦੋਂ ਮਹਾਮਾਈ ਦਾ ਮੇਲਾ ਸਾਵਣ ਮੇਲੇ ਦਾ ਆਉਂਦਾ। ਇਹ ਆਪ ਕਾਲ ਕਰਦੇ ਆ ਕਿ ਅਸੀਂ ਭਾਜੀ ਅਸੀਂ ਵੀ ਜਾਣਾ ਗੱਡੀ ਲੈ ਕੇ, ਅਸੀਂ ਵੀ ਜਾਣਾ।
ਠੀਕ ਹੈ। ਸੋ ਇਹ ਦੇਖ ਰਹੇ ਹੋ ਜੀ ਜੋ ਸਾਰੇ ਡਰਾਈਵਰ ਵੀਰ ਨੇ ਜੋ ਸੇਵਾ ਕਰ ਰਹੇ ਨੇ ਨਾਲ, ਤੇ ਮੈਂ ਕਹਿੰਦਾ ਕਿ ਇਹੋ ਜਿਹੀ ਸੇਵਾ ਹਰ ਇੱਕ ਨੂੰ ਕਰਨੀ ਚਾਹੀਦੀ ਹੈ। ਕਿੱਡੀ ਵੱਡੀ ਪਾਣੀ ਦਾ, ਜਲ ਦਾ ਇੱਕ ਬਹੁਤ ਵਧੀਆ ਜੋ ਰੋਲ ਹੈ, ਜਿਸ ਕਰਕੇ ਲੰਗਰਾਂ ਦੇ ਵਿੱਚ ਜੇਕਰ ਜਲ ਨਾ ਹੋਵੇ ਤੇ ਇਹਦੇ ਬਿਨਾਂ ਲੰਗਰ ਵੀ ਨਹੀਂ ਜੋ ਸਿਰੇ ਚੜ੍ਹ ਸਕਦੇ। ਸੋ ਦੇਖੋ ਕਿੱਡੀ ਤਗੜੀ ਇੱਥੇ ਗੱਡੀਆਂ ਦੀ ਟਰਾਂਸਪੋਰਟ ਹੈ ਤੇ ਕਿੰਨੀਆਂ ਗੱਡੀਆਂ ਕਾਫੀ ਇੱਥੇ ਖਲੋਤੀਆਂ ਨੇ ਤੇ ਲਗਾਤਾਰ ਇਹਨਾਂ ਵੱਲੋਂ ਜੋ ਸਰਵਿਸ ਦਿੱਤੀ ਜਾਂਦੀ ਹੈ ਜਲ ਦੀ। ਜਿੱਥੇ ਵੀ ਲੰਗਰ ਦੇ ਵਿੱਚ ਜਲ ਦੀ ਲੋੜ ਹੁੰਦੀ ਹੈ ਉੱਥੇ ਹੀ ਇਹ ਜਾਂਦੇ ਨੇ ਤੇ ਆਪਣੀਆਂ ਨਿਸ਼ਕਾਮ ਸੇਵਾ ਨਿਭਾ ਰਹੇ ਨੇ। ਤੇ ਬਹੁਤ ਵਧੀਆ ਉਪਰਾਲਾ ਕਿ ਐਡਾ ਵੱਡਾ ਮੇਲਾ, ਉਸ ਮੇਲੇ ਤੇ ਵੇਖੋ ਸਾਰੀਆਂ ਜੋ ਗੱਡੀਆਂ ਇਹਨਾਂ ਦੀਆਂ ਤੁਹਾਨੂੰ ਦਿਖਾ ਰਹੇ ਹਾਂ, ਕਿੰਨੀ ਵੇਖੋ ਪੂਰੀ ਜੋ ਲੱਗੀ ਹੋਈ ਹੈ ਲਾਈਨ ਲੰਮੀਆਂ ਲੰਮੀਆਂ। ਇੱਥੇ ਸਾਰੀ ਜੋ ਇਹਨਾਂ ਦਾ ਮੇਨ ਜੋ ਸਟਾਪ ਹੈ ਤੇ ਸਾਰੇ ਇੱਥੇ ਡਰਾਈਵਰ ਇਕੱਠੇ ਨੇ। ਗੱਡੀਆਂ ਦਾ ਵੇਖੋ ਕਿੰਨਾ ਵੱਡਾ ਇਹਨਾਂ ਦਾ ਕਾਫਲਾ, ਕਿਉਂਕਿ ਜਦੋਂ ਕੋਈ ਸੇਵਾ ਕਰਦਾ ਤੇ ਆਪਣੇ ਆਪ ਹੀ ਐਟੋਮੈਟਿਕ ਲੋਕ ਜੁੜਦੇ ਨੇ। ਤੇ ਐਸੀ ਸੇਵਾ ਜੋ ਬਹੁਤ ਹੀ ਮਹਾਨ ਸੇਵਾ ਵਾ, ਉਹ ਵੀ ਜਲ ਦੀ ਸੇਵਾ। ਤੇ ਵੇਖੋ ਸਾਡੇ ਜਿੱਦਾਂ ਮੈਂ ਪਹਿਲਾਂ ਵੀ ਦੱਸ ਚੁੱਕਿਆ ਆਪਣੀ ਵੀਡੀਓ 'ਚ ਕਿ ਭਾਈ ਕਨ੍ਹਈਆ ਜੀ ਨੇ ਵੀ ਕੀਤੀ ਸੀ ਤੇ ਜਲ ਦੀ ਸੇਵਾ ਬਹੁਤ ਮਹਾਨ ਹੈ। ਤੇ ਸਾਰਿਆਂ ਤੇ ਇਹਨਾਂ ਤੇ ਮਾਤਾ ਰਾਣੀ ਜੋ ਕਿਰਪਾ ਬਣਾਈ ਰੱਖੇ। ਇਹ ਸਾਰੇ ਡਰਾਈਵਰ ਸੇਵਾਦਾਰ ਜੋ ਵੀ ਸੇਵਾ ਕਰ ਰਹੇ ਨੇ ਵੱਧ ਚੜ੍ਹ ਕੇ, ਤੇ ਮਾਤਾ ਰਾਣੀ ਇਹਨਾਂ ਨੂੰ ਹੋਰ ਤਰੱਕੀਆਂ ਬਖਸ਼ੇ ਤੇ ਹੋਰ ਇਸੇ ਤਰ੍ਹਾਂ ਹੀ ਸੇਵਾ ਨਿਭਾਉਂਦੇ ਰਹਿਣ। ਸੋ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ, ਕਿਉਂਕਿ ਇਸ ਦੇ ਨਾਲ ਜੋ ਸੇਵਾਦਾਰਾਂ ਦਾ, ਸੇਵਾ ਕਰਨ ਵਾਲਿਆਂ ਦਾ ਵੀ ਹੌਸਲਾ ਵੱਧਦਾ ਤੇ ਨਾਲ ਦੀ ਨਾਲ ਜੋ ਤੁਹਾਡੀ ਵੀ ਹਾਜ਼ਰੀ ਲੱਗੇਗੀ ਤੇ ਸਾਡੇ ਚੈਨਲ ਨੂੰ ਵੀ ਹੋਰ ਵਾਧਾ ਮਿਲੇਗਾ। ਅਸੀਂ ਹਮੇਸ਼ਾ ਹੀ ਜੋ ਐਸੀਆਂ ਵੀਡੀਓ ਚੰਗੀਆਂ ਜਾਣਕਾਰੀ ਵਾਲੀਆਂ ਤੋਂ ਤੁਹਾਡੇ ਤੇ ਲੈ ਕੇ ਆਉਂਦੇ ਹਾਂ ਤੇ ਲੈ ਕੇ ਆਉਂਦੇ ਰਹਾਂਗੇ। ਸੋ ਸਾਰਿਆਂ ਨੂੰ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਸੋ ਇਸ ਸੇਵਾ ਦੇ ਵਿੱਚ ਇਹ ਵੀਰ ਜਿਹੜੇ ਕਿ ਪਹਿਲੀ ਵਾਰ ਕਹਿੰਦੇ ਆ ਰਹੇ ਆ ਜੀ, ਤੇ ਪੁੱਛਦੇ ਆ ਜੀ ਕਿੱਥੋਂ ਆ ਰਹੇ ਜੀ ਆਪਾਂ?
ਅਸੀਂ ਜਸਤਨਾ ਰੋਡ ਲਾਈਨ ਮੋਹਾਲੀ ਤੋਂ ਜੀ।
ਅੱਛਾ, ਤੁਸੀਂ ਪਹਿਲੀ ਵਾਰ ਇਸ ਸੇਵਾ ਦੇ ਵਿੱਚ ਆਏ ਜੇ, ਤੁਹਾਨੂੰ ਕਿੱਦਾਂ ਮੌਕਾ ਮਿਲਿਆ ਕਿ ਅਸੀਂ ਜਾਈਏ ਜਾਂ ਵੇਖ ਕੇ ਜਾਂ?
ਅਸੀਂ ਆਏ ਪਹਿਲੀ ਵਾਰ, ਪਹਿਲੀ ਵਾਰ ਆਏ। ਬਸ ਮਾਤਾ ਰਾਣੀ ਨੇ ਬੁਲਾਇਆ, ਪਹੁੰਚ ਗਏ।
ਅੱਛਾ, ਤੁਸੀਂ ਤੁਹਾਨੂੰ ਵੇਖ ਕੇ ਤੁਹਾਨੂੰ ਵੀ ਉਤਸ਼ਾਹ ਆਇਆ ਕਿ ਅਸੀਂ ਵੀ ਜੋ ਨਾਲ ਚੱਲੀਏ ਇਹਨਾਂ ਦੇ।
ਹਾਂ ਜੀ।
ਠੀਕ ਹੈ। ਸੋ ਵੇਖੋ ਜਦੋਂ ਕੋਈ ਸੇਵਾ ਕਰਦਾ ਤੇ ਹੋਰ ਉਤਸ਼ਾਹ ਵੱਧਦਾ ਸੇਵਾਦਾਰਾਂ ਦਾ। ਤਦੇ ਤੁਹਾਨੂੰ ਕਹਿੰਦੇ ਆ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਹੋਰ ਵੀ ਕੋਈ ਜੋ ਐਸਾ ਭਗਤ ਹੋਵੇ ਮਾਤਾ ਦਾ ਪਿਆਰ ਕਰਨ ਵਾਲਾ, ਉਹ ਵੀ ਜੋ ਸੇਵਾ ਦੇ ਨਾਲ ਜੁੜੇ ਤੇ ਆਪਣੀ ਗੱਡੀ ਇੱਥੇ ਹਰ ਸਾਲ ਲੈ ਕੇ ਆਵੇ। ਤੇ ਦੱਸ ਰਹੇ ਸੀ ਵੀਰ ਸਾਰੇ ਕਿ ਬੜਾ ਆਨੰਦ, ਬੜਾ ਸਕੂਨ ਮਿਲਦਾ ਵਾ। ਸੋ ਐਸੇ ਉਪਰਾਲੇ ਬਹੁਤ ਵੱਡੇ ਉਪਰਾਲੇ ਨੇ ਤੇ ਇਹਨਾਂ ਲਈ ਸਾਥ ਦੀ ਬਹੁਤ ਜ਼ਰੂਰਤ ਹੈ। ਜਿਸ ਤਰ੍ਹਾਂ ਸਾਰੇ ਸਾਥ ਹੋ ਕੇ ਚੱਲ ਰਹੇ ਨੇ ਤੇ ਇਸੇ ਤਰ੍ਹਾਂ ਇਹਨਾਂ ਤੇ ਕਿਰਪਾ ਬਣੀ ਰਹੇ ਜੀ ਮਾਤਾ ਰਾਣੀ ਦੀ।
ਸੋ ਇਹ ਵੀ ਗੱਡੀ ਨਾਲ ਆ ਜੀ ਇਹਨਾਂ ਦੀ, ਕਹਿੰਦੇ ਇਹ ਨਵੀਂ ਆਈ ਹੁਣ। ਇਹ ਕਿੰਨੇ ਲੀਟਰ ਦੀ ਹੈਗੀ ਆ?
ਹੈ ਚੌਵੀ ਲੀਟਰ ਜੀ, ਚੌਵੀ ਹਜ਼ਾਰ ਲੀਟਰ।
ਇਹ ਕਿੰਨੇ ਲੀਟਰ ਦੀ ਹੋਊਗੀ? ਹਾਂਜੀ, ਚੌਵੀ ਹਜ਼ਾਰ ਲੀਟਰ ਇਹਦੇ ਵਿੱਚ ਕਪੈਸਿਟੀ ਆ। ਸੋ ਦੇਖ ਸਕਦੇ ਹੋ ਜੀ, ਇਹ ਨਵੀਂ ਗੱਡੀ ਆਈ ਆ ਤੇ ਚੌਵੀ ਹਜ਼ਾਰ ਲੀਟਰ ਜਿਹੜੀ ਇਹ ਕਪੈਸਿਟੀ ਆ। ਸੋ ਲੰਗਰਾਂ ਦੇ ਵਾਸਤੇ ਐਸੀਆਂ ਗੱਡੀਆਂ ਦੀ ਜੋ ਬਹੁਤ ਜ਼ਰੂਰਤ ਹੈ ਤੇ ਇਹਨਾਂ ਵੱਲੋਂ ਸੇਵਾ ਨਿਭਾਈ ਜਾ ਰਹੀ ਹੈ ਲਗਾਤਾਰ। ਸੋ ਦੇਖੋ ਜੀ, ਹਰ ਇੱਕ ਦਾ ਜੋ ਸੇਵਾ ਕਰਨ ਦਾ ਇੱਕ ਵੱਖਰਾ ਅੰਦਾਜ਼ ਇੱਥੇ ਦੇਖਿਆ ਵਾ। ਕੋਈ ਲੰਗਰ ਛਕਾ ਰਿਹਾ, ਕੋਈ ਆਈਸਕ੍ਰੀਮ ਦੇ ਲੰਗਰ, ਹਰ ਤਰ੍ਹਾਂ ਦੇ ਲੰਗਰ ਆ, ਪਰ ਇਹਨਾਂ ਦੀ ਸੇਵਾ ਇੱਕ ਮਹਾਨ ਸੇਵਾ ਵਾ। ਇਹ ਸੇਵਾ ਜੋ ਭਾਈ ਕਨ੍ਹਈਆ ਜੀ ਨੇ ਵੀ ਕੀਤੀ ਸੀ, ਕਿਉਂਕਿ ਜਲ ਦੀ ਸੇਵਾ ਉਹਨਾਂ ਨੇ ਜਦੋਂ ਜ਼ਖਮੀਆਂ ਨੂੰ ਜਲ ਪਿਆਉਂਦੇ ਸੀ ਜੰਗ ਦੇ ਵਿੱਚ, ਤੇ ਇਹ ਸੇਵਾ ਬਹੁਤ ਹੀ ਮਹਾਨ ਹੈ। ਇਹ ਇਹਨਾਂ ਦਾ ਉਪਰਾਲਾ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰੋ, ਕਿਉਂਕਿ ਹਰ ਸਾਲ ਚਿੰਤਪੁਰਨੀ ਮਾਂ ਦੇ ਦਰਬਾਰ ਤੇ ਵੇਖੋ ਲੰਗਰਾਂ ਦੇ ਵਿੱਚ ਪਾਣੀ ਪਹੁੰਚਾਉਂਦੇ ਨੇ ਤੇ ਪਾਣੀ ਦੀ ਕਿੰਨੀ ਜ਼ਰੂਰਤ ਆ ਤੇ ਇਹ ਆਪਾਂ ਸਮਝਦੇ ਹਾਂ। ਤੇ ਨਾਲ ਦੀ ਨਾਲ ਮੈਂ ਇਹ ਵੀ ਬੇਨਤੀ ਕਰਦਾ, ਜਿਹੜੇ ਇੱਥੇ ਆਉਂਦੇ ਨੇ, ਜਿਹੜੇ ਲੰਗਰਾਂ 'ਚ ਜਾ ਕੇ ਲੰਗਰ ਛਕਦੇ ਨੇ ਤੇ ਉਹਨਾਂ ਨੂੰ ਬਾਥਰੂਮ ਵਗੈਰਾ ਜਾਂਦੇ ਨੇ, ਕਿ ਪਾਣੀ ਥੋੜ੍ਹਾ ਸੋਚ ਸਮਝ ਕੇ ਚਲਾਓ, ਕਿਉਂਕਿ ਪਾਣੀ ਬੜਾ ਕੀਮਤੀ ਹੈ। ਬੜੀ ਦੂਰੋਂ ਵੇਖੋ ਗੱਡੀਆਂ ਤੇ ਲੈ ਕੇ ਆਉਂਦੇ ਆ, ਫ੍ਰੀ ਨਿਸ਼ਕਾਮ, ਕੋਈ ਪੈਸਾ ਨਹੀਂ ਹੈ। ਸੋ ਐਸੇ ਉਪਰਾਲੇ ਸ਼ੇਅਰ ਜ਼ਰੂਰ ਕਰਿਆ ਕਰੋ। ਅਸੀਂ ਵੀ ਸਾਡੇ ਚੈਨਲ ਤੇ ਕੋਸ਼ਿਸ਼ ਹੁੰਦੀ ਹੈ ਸਾਡੀ ਕਿ ਤੁਹਾਡੇ ਨਾਲ ਕੋਈ ਚੰਗੀ ਜਾਣਕਾਰੀ ਸ਼ੇਅਰ ਕਰੀਏ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢ ਕੇ ਦੇਖਿਆ, ਲਾਈਕ ਸ਼ੇਅਰ ਜ਼ਰੂਰ ਕਰਨਾ।